ਕੀ ਲਿਖਿਆ ਹੋਇਆ ਹੈ? ਸਿੰਗਲ ਯੂਜ ਪਲਾਸਟਿਕ ਖਤਰੇ ਦੀ ਗਰੰਟੀ, ਕੀ ਇਹਦਾ ਮੈਸੇਜ ਕੀ ਹੈ ਜੀ?
ਇਹ ਸਰ ਇੱਥੇ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਪਲਾਸਟਿਕ ਹੈ ਜਿਹੜੀ ਆਪਣੀ ਸਿਹਤ ਲਈ ਹਾਨੀਕਾਰਕ ਹੈ।
ਠੀਕ ਹੈ ਜੀ।
ਤੇ ਉਹਦੇ ਲਈ ਅਸੀਂ ਸਰ ਹਰ ਜਗ੍ਹਾ ਤੇ ਅਵੇਅਰਨੈਸ ਕਰਦੇ ਹਾਂ ਵੀ ਜਿਹੜਾ ਪਲਾਸਟਿਕ ਉਹ ਨਾ ਵਰਤੋ। ਉਹਦੇ ਲਈ ਆਪਾਂ ਥੈਲੇ ਯੂਜ਼ ਕਰ ਸਕਦੇ ਕੱਪੜੇ ਦੇ।
ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਜਿਹੜੀ ਆਪਾਂ ਪਲਾਸਟਿਕ ਤੋਂ ਮਤਲਬ ਅਲੱਗ-ਅਲੱਗ ਜਿਹੜਾ ਆਪਣਾ ਵੇਸਟ ਰੱਖਣਾ, ਉਹਦੇ ਵਿੱਚ ਹੈਗਾ ਗਿੱਲਾ ਕੂੜਾ ਆ ਗਿਆ ਜੀ। ਇਹਦੇ ਵਿੱਚੋਂ ਕਮਿਸ਼ਨਰ ਸਾਹਿਬ ਵੱਲੋਂ ਆਪਣਾ ਜਿਹੜਾ ਪਾਇਲਟ ਪ੍ਰੋਜੈਕਟ ਦੇ ਤਹਿਤ ਹਾਂਜੀ, ਪਟਿਆਲਾ।
ਪਟਿਆਲਾ? ਠੀਕ ਹੈ ਜੀ।
ਪਾਇਲਟ ਪ੍ਰੋਜੈਕਟ ਤਹਿਤ ਅਸੀਂ ਪੰਜ ਵਾਰਡਾਂ 'ਚ ਕੰਮ ਕਰ ਰਹੇ ਹਾਂ ਜੀ।
ਠੀਕ ਹੈ।
ਉਹਦੇ 'ਚ ਇਹੀ ਹੈ ਵੀ ਸਭ ਤੋਂ ਪਹਿਲਾਂ ਵੀ ਆਪਾਂ ਜਿਹੜਾ ਕੂੜਾ ਉਹਦੇ ਮੈਨੇਜਮੈਂਟ ਕਰਨੀ ਆ, ਗਿੱਲਾ ਕੂੜਾ ਸੁੱਕਾ ਕੂੜਾ ਅਲੱਗ ਰੱਖਣਾ। ਉਹ 'ਚ ਸਾਡੀ ਸਾਰੀ ਟੀਮ ਹੈ ਜੀ, ਸੀਐਫ ਨੇ ਤੇ ਮੋਟੀਵੇਟਰਸ ਨੇ।
ਠੀਕ ਹੈ ਜੀ।
ਤੇ ਡਾਕਟਰ ਨਵਿੰਦਰ ਸਰ ਜਿਹੜੇ ਹੈਲਥ ਆਫੀਸਰ ਨੇ, ਉਹ ਸਾਡੇ ਹੈੱਡ ਨੇ ਜੀ। ਉਹਨਾਂ ਵੱਲੋਂ ਗਾਈਡੈਂਸ ਦੇ ਅਨੁਸਾਰ ਅਸੀਂ ਕੰਮ ਕਰਦੇ ਹਾਂ।
ਠੀਕ ਹੈ।
ਤੇ ਉਹਦੇ 'ਚ ਇਹ ਹੈ ਵੀ ਅਸੀਂ ਜਿਹੜੀ ਕੂੜੇ ਗਿੱਲੇ ਤੋਂ ਖਾਦ ਬਣਾ
ਚ ਨਾ ਵਾਰਡ 17 ਜਿਹੜਾ ਹੈਗਾ, ਉੱਥੇ ਖਾਦ ਦਾ ਆਪਾਂ ਸਟਾਲ ਲਗਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਇਹ ਖਾਦ ਹੈ ਗਿੱਲੇ ਕੂੜੇ ਤੋਂ ਤਿਆਰ ਹੁੰਦੀ ਹੈ।
ਠੀਕ ਹੈ ਜੀ।
ਜਿਹੜੀ ਇਹ ਖਾਦ ਹੈ, ਇਹ ਸਾਡੇ ਆਪਾਂ ਬੂਟਿਆਂ ਦੇ ਵਿੱਚ ਬਹੁਤ ਥੋੜ੍ਹੀ ਜਿਹੀ ਮਾਤਰਾ 'ਚ ਪਾਈਏ ਤਾਂ ਬੂਟੇ ਬਹੁਤ ਵਧੀਆ ਹੋ ਜਾਂਦੇ ਆ।
ਠੀਕ ਹੈ।
ਤੇ ਇਹ ਅਸੀਂ ਇੱਕ ਅੱਜ ਸੈਂਪਲ ਲਗਾ ਰਹੇ ਹਾਂ ਤੇ ਅੱਗੇ ਤੋਂ ਫਿਰ ਰੈਗੂਲਰ ਤੇ ਸੇਲ ਵੀ ਕਰਿਆ ਕਰਾਂਗੇ।
ਠੀਕ ਹੈ। ਜੇ ਸੇਲ ਵੀ ਕਰਨੀ ਹੈ ਤਾਂ ਮੈਡਮ ਕਿੰਨੇ ਕੁ ਦੀ?
ਇਹ ਤਕਰੀਬਨ 10 ਰੁਪਏ ਕਿਲੋ ਦੇ ਹਿਸਾਬ ਨਾਲ।
10 ਰੁਪਏ ਕਿਲੋ ਦੇ ਹਿਸਾਬ ਨਾਲ।
ਹਾਂਜੀ।
ਠੀਕ।
ਤੇ ਇਹ ਬਿਲਕੁਲ ਲੈਸ ਕੋਸਟ ਹੈ, ਇਹਦਾ ਆਪਣਾ ਫਾਇਦਾ ਬਹੁਤ ਹੈ, ਇਹ ਇੱਕ ਨੈਚੁਰਲ ਚੀਜ਼ ਹੈ।
ਠੀਕ ਹੈ।
ਹਾਂਜੀ।